नमा के फैब्रिक आया वो दिखा दो पहला और गंजा शिमर ये डाई पे के किवे लगूगा डाई हो के बहुत बढ़िया शाइनिंग आएगी जी इस पे फिरोजी कलर भी हो जाएगा रॉयल ब्लू कलर हो जाएगा सारे कलर होंगे हैं सारे कलर होएंगे अच्छा चीजें मिलेगी आपको इसमें डिजाइन इसमें भी रॉयल ब्लू फिरोजी कलर हो जाएगा अच्छा जाए, जा ए, आ, हो जो जी मजा आ रहा ए सॉफ्ट हो जाएगा डाई तो बाद एक ये बम्पर और गंजा आया इस कोर्स वाला बजा गया 250 300 के मेरे पास 150 और गंजा अच्छा डेढ़ सौ ਚਲੋ ਹੁੰਦਾ ਦੁਪੱਟਾ ਸ਼ਾਈਨਿੰਗ ਵਾਲਾ ਬਾਈਰ ਅਗੇ ਜੀ ਸ਼ਾਈਨਿੰਗ ਆਏਗਾ ਇਹ ਤਾਂ ਉਹ ਜਿਹੜਾ ਟ੍ਰੇਸ ਹਾਂ ਚਨੂਨ ਚੋ ਬਾਟਾਲਾ ਦੇ ਥੋੜਾ ਜਿਹਾ ਵੀਰੇ ਜਿਹੜਾ ਹੋਰ ਇੱਕ ਦਿੱਤੇ ਸੀ ਸਾਨੂੰ ਇਹ ਵੀ 150 ਦਾ ਆਈਏ 150 ਵਾਲੀ ਇਹ ਜੋ ਆਪਕੋ ਛੇ ਦਿਖਾਈ ਹੈ ਠੀਕ ਹੈ ਇਹ ਲੋ ਇਹ ਵੀ ਦਾਉ ਸ਼ਾਈਨਿੰਗ ਹੈ ਜੈ ਜੈ ਗੋਡੇ ਮਾਰਦਾ ਸਾਰੇ ਕੋਈ ਵੀ ਲਓ ਨਾ ਇਹ ਜੀ ਨਾ 150 ਦਾ ਇਹ ਬੜਿਆ ਨਹੀਂ ਹੈ ਜੀ ਇਹ ਪਿਓਰ ਦਾ ਇਹ ਨੋਰਮਲ ਪੜਨਾ ਹੈ ਜੀ ਇਸਕਾ ਪੜਨਾ ਬੜਾ ਹੈ ਇਹ ਕੀ ਆ ਪੰਨਾਲੀ ਪਿਓਰ ਇਹ 150 ਦੀ ਹਾਂ 150 ਮਿਲੇਗੀ ਇਹ ਵਾਲਾ ਕਿੰਨੇ ਦਾ ਇਹ ਵਾਲਾ 100 250 ਜਰਮਨ ਵਾਲੀ ਜਰਮਨ ਵਾਲੀ ਪਿਓਰ 150 ਦਾ ਹੈ ਪਨੇ ਦਾ ਕੋਈ ਚੱਕਰ ਨਹੀਂ ਬੋਈ ਪਨੇ ਬਹੁਤ ਵੱਡੇ ਹੋਣਗੇ ਦੁਪੱਟਿਆਂ ਵਾਲੀ ਦੁਕਾਨ ਤੇ ਆਪਾਂ ਆ ਗਏ ਵੀਰੇ ਦੀ ਸ਼ਾਪ ਤੇ ਜਿੱਦੀ ਵੀਡੀਓ ਪਾਉਣੀ ਹੈ ਅਪਾਂ ਪਹਿਲਾਂ ਵੀ ਸ਼੍ਰਿੰਕਿੰਗ ਕਰਾ ਕੇ ਹੋਣਾ ਤਾਂ ਨਹੀਂ ਹੁੰਦਾ ਸ਼੍ਰਿੰਕਿੰਗ ਵਗੈਰਾ ਤਾਂ ਨਹੀਂ ਹੁੰਦੀ ਨਹੀਂ ਸ਼੍ਰਿੰਕਿੰਗ ਨਹੀਂ ਹੋਏਗੀ ਡਾਈ ਹੋਊਗੀ ਸਾਰੇ ਹਰੇ ਕਲਰ ਪੱਕਾ ਜਰਮਨ ਵਾਲੀ ਪਿਓਰ ਕਹਿੰਦੇ ਆ ਲੋ ਚਿਰਖੜੀ ਮਾੜਾ ਮੁੱਠਾ ਲੱਗ ਰਿਹਾ ਹੈ ਵਾਈਟ ਚਿਰਖੜੀ ਐਸ ਵਿੱਚ ਕੋਈ ਨੂਕ ਪੁੰਜਾ ਹੈਗੀ ਬੱਬਰ ਕਿ ਤੈਨ ਲੱਗ ਰਿਹਾ ਹੈ ਟਾਈਬੀ ਲਾਈਨਿੰਗ ਦੇਖੀ ਸ਼ਾਰਟਾਂ ਜੀ ਹਾਂ ਜੀ ਇਹ ਵੀ 150 ਦਾ ਹਾਂ 150 ਇਹ ਜਿਹੜਾ ਪਾਣੀ ਤੋਂ ਪੀ ਕੇ ਵਾਲੀ ਹੈ ਜੀ ਇਹ 22 ਸੀ ਲਗੇ 1015 ਹੋ ਗਈ ਇਹ ਵੀ ਦੁਪੱਟਾ ਦਾ ਹਾਂ ਜੀ ਆ ਦੁਪੱਟਾ ਇਹ ਤਾਂ ਐ ਲੱਗਦਾ ਜੀ ਮੇ ਸਲਵਾਰਾਂ ਦਾ ਕੱਪੜਾ ਹੁੰਦਾ ਦੁਪੱਟੇ ਇਹ ਸਲਵਾਰੀ ਸੂਟ ਦੇ ਸਾਥ ਮਲੇਗਾ ਨਾ ਹਾਂ ਇਸ ਚਾਹਤ ਇਹ ਚੀਜ਼ ਬਗੀਆਂ ਲੱਗੇ ਪਾਰੀ ਕਬਲ ਚਨੂ ਦਾ ਦੁਪੱਟਾ ਜੀ 350 ਦਾ ਮੋਹਰ ਲੱਗੀ ਹੋਈ ਹੈ 100% ਵਾਲੀ ਇਹ ਤੇ ਜਿਹੜੇ ਅਸੀਂ ਨੰਬਰ ਦਾ ਦੁਪੱਟਾ ਹੈ ਦੇਖਣਾ ਮੋਰ ਬਧੀਆ 150 ਦਾ ਇਹ ਮਾਡਰ ਬਣਾਵਾਇਆ ਇਸ ਤੇ ਬਨਾਰਸੀ 150 ਦਾ ਆ ਵੀ 150 ਦਾ ਆ ਦੁਪੱਟਾ ਨੂੰ ਠੀਕ ਲੱਗਿਆ ਫਿਰ ਇਹਦੇ ਚੋਂ ਲੈ ਲੈ ਕਿੰਨੇ ਦਾ ਹੈ ਇਹ ਵੀ 150 ਦਾ ਦੁਪੱਟੇ ਮਿਲ ਜਾਣਗੇ ਇਹ ਤਾਂ ਬਾੜਾ ਜਾਲ ਜਾਲਾ ਪਲੇਨ ਲੈਣੇ ਨੇ ਅਸੀਂ ਲੈਣੇ ਵੀ ਨੇ ਆਪਣੇ ਬਾਸ ਤੇ ਸਾਨੂੰ ਉਹ ਵੀ ਦਿਖਾ ਦੇ ਜੋ ਕੋਈ ਕਸਟਮਰ ਮੰਗਦੇ ਆ ਨਾ ਬਨਾਰਸ ਦਾ ਦੁਪੱਟਾ ਮੰਗਦਾ ਹੈ ਉਸਕੇ ਲਈ 150 ਦਾ ਸਿਰਫ 150 ਰੁਪਏ ਦਾ ਇਹਦੇ ਬੋਖੜ ਛੋੜ ਸਾਈਡ ਤੇ ਪਤਾ ਤੂੰ ਨਾਲ ਹੀ ਲੱਗਦਾ ਹਮ ਸੋਨਾ ਹੈ ਵੀ ਤੇਰਾ ਦੁਪੱਟਾ ਆਹ ਕਿਹੜਾ ਦੁਪੱਟਾ ਸੀ ਆਹ ਇਹ ਤਾਂ ਇਸ ਤੇ ਕੰਨੀ ਕੱਟੀ 20 ਰੁਪਏ ਅਗਰ ਤੂੰ ਮੈਨ ਲੈਣਾ ਤਾਂ 100 ਰੁਪਏ ਮੈਂ ਦੇ ਦੂਆਂ ਇਹ ਇੱਕ ਵਸੇ ਕੰਨੀ ਨਹੀਂ ਇਸ ਦਾ ਸੋਨਾ ਦੁਪੱਟਾ ਇਹ ਚ ਹੋਰ ਹੈ ਨਹੀਂ ਇਹ ਆ ਮਿਲ ਜੇਗੇ ਦੋ ਦਿਨ ਪਹਿਲੇ ਕੰਨੀ ਕੱਟੀ ਹੋਈ ਕੰਨੀ ਕੱਟੀ ਵੀ ਸੋਨਾ ਦੁਪੱਟਾ ਬਹੁਤ ਸੋਹਣਾ ਨਹੀਂ ਲਈ ਜਾਂਦੀ ਹੈ ਲੋ ਜੀ ਬੰਬਰ ਨਾ ਟਿਸ਼ੂ ਵਗੈਰਾ ਲਾਲ ਵੀ ਇਦਾਂ ਵਾਲੀ ਬੰਬਰ ਇਹ ਫਲੇਸ਼ ਬਣੇ ਇੱਕ ਬੰਬਰ ਦਾ 150 ਦੀ ਉਹ ਤਾਂ ਖੜਾ ਦੇ ਖੜਾ ਲਗਾ ਆ ਕੱਢ ਦੇ ਇੱਕ ਪਾਸੇ ਆਉਂਦੇ ਨੇ ਇਹ ਆ ਵੀ ਸੋਨਾ ਹੈ ਆਹ ਆਹ ਦੇਖੀ ਉਧਰ ਡੁੱਲ ਗਈ ਸੀਗੀ ਇਹ ਵੀ ਦੇਖੋ 4 ਸਾਈਡ ਵਾਲਾ ਇਹ ਵੀ 150 ਦਾ 4 ਸਾਈਡ ਬੋਡ ਬਨਾਰਸੀ ਖੱਦੀ ਜੀਓ ਚੱਲ ਲਿਆ ਨਾ ਹੋਸੀ ਜੋ ਲਓ ਜੀ ਪਨੇ ਦੇਖ ਲਓ ਕਿੱਡੇ ਕਿੱਡੇ ਨੇ ਪਨੇ ਤਾਂ ਕੱਟਨੇ ਪੈਂਦੇ ਨੇ ਤਾਂ ਡਾਈ ਵਾਲੇ ਵੀ ਕਹਿੰਦੇ ਨੇ ਪਨੇ ਬਹੁਤ ਵੱਡੇ ਨੇ ਕਸਟਮਰ ਤੋਂ ਸੀ ਬੜੇ ਬੜੇ ਪੰਨਾ ਮਾਸੀ ਜੀ ਨੂੰ ਬਿਨਾਂ ਕਿਸੇ ਤੋਂ ਤਾਂ ਲੈਣ ਨਾ ਬੜਾ ਪੰਨਾ ਦੋ ਇਹ ਕਿ ਪਿਓਰ ਦਾ ਦੁਬੱਟਾ ਹੈ ਸੈਮੀ ਪਿਓਰ ਦਾ ਇਹ ਕਿੰਨੇ ਦਾ 150 ਰੁਪਏ ਸੋਫੀਆ ਦੀ ਸੀ ਤੇ ਵਿਰਤ ਚਾਹ ਚ ਨਾ ਕੋਈ ਨਹੀਂ ਨਹੀਂ ਮੈਨੂੰ ਪਤਾ ਹੈ ਇਸ ਲਈ ਮੈਂ ਪੁੱਛ ਨਹੀਂ ਇਹ ਤਾਂ ਠੀਕ ਹੈ ਜੀ ਨਾ ਮੱਟੇ ਵਾਲਾ ਡਿਜ਼ਾਈਨ ਤੂੰ ਸਾਨੂੰ ਅੱਜ ਮੈਂ ਕੋ ਟਾਈਮ ਕੱਟਾਂਗਾ सारे डेढ़ डेढ़ सौ देने ये ये फोर साइड है। बहुत प्यारी सी है। एक इस तरह के मिल जाएंगे। दुपट्टे तो हैं सौ रुपए में देखो इन साथ की जो आप देख रहे थे ना। एक सौ रुपए का दुपट्टा। चार चकला दुपट्टा। ਕੰਨੀ ਕਰਕੇ ਤਾਂ ਅੰਟੀ ਦੀ ਰੇਟ ਘਟਾ ਰੱਖੇ ਹੈ ਨਾ ਕਿ ਹਾਣਾ ਮੇ ਨੂੰ ਕੁਝ ਨਹੀਂ ਕੰਨੀ ਕਰਕੇ ਰੇਟ ਘਟਾ ਬਰ ਬਰੇਗਾ ਦੁਪੱਟਾ ਐ ਸਾਲ ਨੂੰ ਕੋਈ ਜੂਰੀ ਨਹੀਂ ਕੋਈ ਸੇ ਲਾਉਣਾ ਆਪਸਾ ਲੈ ਲਵੇ ਬੰਦਾ ਤਾਂ ਆਲੇ ਲੈ ਨਾ ਲਾਉਣਾ ਤਾਂ ਪਊਗਾ ਅੰਟੀ ਆ ਦੇ ਚੜੂਣੋ ਤੁਹਾਡੇ ਕਲਰ ਨਾਲ ਦੀ ਅਜੰਨ ਡਾਈ ਪਈ ਹੈ ਇਹ ਜਿਹੜਾ ਸ਼ਾਈਨਿੰਗ ਵਾਲੀ ਹਾਂ ਦੁਪੱਟਿਆਂ ਦਾ ਫੈਬਰਿਕ ਦਿਖਾ ਦੇ ਵੀਰੇ ਇਹ ਵਾਲਾ ਨਹੀਂ ਇਹ ਤਾਂ ਸੂਤ ਹੈ ਮੀਟਰ ਮੀਟਰ ਦੇ ਪੀਸ ਹੈ ਛਾਨ ਬਨੇ ਹੋਏ ਹੈ ਕਾਈਜ਼ੋਲ ਬਦਾ ਸੂਤ ਹਾਂ ਫਿਰ ਤਾਂ ਬਰਾਛੋ ਕੀਦੀ ਉਹਦੇ ਨਾਲ ਸ਼ਿਮਰ ਇਹ ਵੀ 150 ਦਾ 150 ਕਿੰਨਾ ਦਾ 150 ਦਾ ਅਦਾਂ ਆ ਲੱਗਿਆ ਪਿਆ ਕਾਲਾ ਆ ਜਾ ਇਹਦੇ ਸਾਫ ਬਿਜਾਂਗੇ ਸਾਫ ਦੇ ਦੇ ਫਿਰ ਇਹਦੇ ਚ ਲੱਗਾ ਉਹ ਪਿੰਕ ਨਾਲ ਹੈ ਨਾ ਇਹ 100 100 ਦਾ ਸਰ ਕੋ ਲਗਾ ਦਮ ਲੈਣਾ ਤਾਂ 2 ਦਿਨ ਦੁਬੱਟੇ ਆ ਹੋਰ ਧਨੇ ਹੋਰ ਮਿਲ ਜਾਣਗੇ ਦਾਰਾ ਕਲਗਰਾ ਉਹ ਸਮਝ ਆ ਜਾਏਗਾ ਨੌ ਭਈ ਜਨਾਇਆ ਜ ਰੰਗ ਜੇ ਲੱਗੇ ਹੋ ਨੇ ਤੇ ਆਉਣਾ ਨਹੀਂ ਮੁੜ ਕੇ ਕਰਦੇ ਨਹੀਂ ਡਾਈਆਂ ਵਾਲੇ ਵਾਲੇ ਖਰਾਬ ਨੇ ਡਾਈਆਂ ਵਾਲੇ ਨਹੀਂ ਕਰਦੇ ਇਹ ਚਨੂਨ ਕੇ ਪਿਓਰ ਇਹ ਤਾਂ ਪੀਜ ਬਣੇਗਾ ਚਲੋ ਬਸ ਇਹ ਪੀਜੇ ਤੋਂ 2 ਮਿੰਟ ਰਗੇ ਮੀ ਤੁੰਗੀ ਕਰਾਂਗੇ ਆ ਨਹੀਂ ਪਿਆ ਬਰਬਰੀ ਹੋ ਆਲੇ ਪਿਆ ਉਹ ਜਿਹੜੀ ਕਾਲੀ ਨਹੀਂ ਸੀਗੀ ਹੈ